ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅੱਜ ਤੋਂ ਕੈਨੇਡਾ ਵਿੱਚ ਰੁਜ਼ਗਾਰ ਦਾਤਾਵਾਂ ਨੂੰ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਭਰਤੀ ਤੇ ਨਵੀਂ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ। ਇੱਕ ਨੀਤੀ ਵਿੱਚ ਤਬਦੀਲੀ ਫੈਡਰਲ ਸਰਕਾਰ ਕਹਿੰਦੀ ਹੈ ਕਿ ਕਾਰੋਬਾਰ ਨੂੰ ਕੈਨੇਡਾ ਵਿੱਚ ਪਹਿਲਾਂ ਤੋਂ ਹੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਲਈ ਵਧੇਰੇ ਯਤਨ ਕਰਨ ਲਈ ਪ੍ਰੇਰਿਤ ਕਰੇਗੀ। ਨਵੀਂ ਪਾਬੰਦੀਆਂ ਦੇ ਤਹਿਤ ਰੁਜ਼ਗਾਰਦਾਤਾ ਪ੍ਰੋਗਰਾਮ ਦੇ ਤਹਿਤ ਘੱਟ ਤਨਖਾਹ ਵਾਲੀ ਧਾਰਾ ਰਾਹੀਂ ਆਪਣੇ ਕਰਮਚਾਰੀਆਂ ਦੇ ਦਸ ਪ੍ਰਤੀਸ਼ਤ ਨੂੰ ਭਰਤੀ ਕਰਨ ਤੱਕ ਸੀਮਤ ਹੋਣਗੇ। ਰੁਜ਼ਗਾਰਦਾਤਾਵਾਂ ਦੇ ਇਸ ਪ੍ਰੋਗਰਾਮ ਰਾਹੀਂ ਨੌਕਰੀ ਕਰਨ ਵਾਲੇ ਅਸਮਰਥ ਹੋਣਗੇ ਜੇਕਰ ਉਹ ਛੇ ਪ੍ਰਤੀਸ਼ਤ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਵਾਲੇ ਜਨਗਣਨਾ ਦੇ ਮਹਾਨਗਰਾਂ ਵਿੱਚ ਨੇ। ਘੱਟ ਤਨਖਾਹ ਵਾਲੇ ਅਹੁਦਿਆਂ ਤੇ ਇਕਰਾਰਨਾਮੇ ਆਮ ਤੌਰ ਤੇ ਇੱਕ ਸਾਲ ਤੱਕ ਸੀਮਤ ਹੋਣਗੇ। ਉਪਰੋਕਤ ਨਿਯਮਾਂ ਵਿੱਚ ਕੁਝ ਅਪਵਾਦ, ਜਿਵੇਂ ਕਿ ਸਿਹਤ ਸੰਭਾਲ ਅਤੇ ਉਸਾਰੀ ਤੇ ਰੁਜ਼ਗਾਰ ਦਾਤਾਵਾਂ ਦੇ ਲਈ ਫੈਡਰਲ ਸਰਕਾਰ ਕੋਵਿਡ ਉੱਨੀ ਮਹਾਂਮਾਰੀ ਦੇ ਮੱਦੇਨਜ਼ਰ ਭਰਤੀ ਨਿਯਮਾਂ ਨੂੰ ਢਿੱਲ ਕਰਨ ਤੋਂ ਬਾਅਦ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਤੇ ਲਗਾਮ ਲਗਾਉਣ ਦਾ ਟੀਚਾ ਰੱਖ ਰਹੀ ਹੈ। ਹਾਲ ਹੀ ਦੇ ਸਾਲਾਂ ਵਿੱਚ ਘੱਟ ਤਨਖਾਹ ਵਾਲੀ ਧਾਰਾ ਵਿੱਚ ਖਾਸ ਵਾਧਾ ਹੋਇਆ। ਇਸ ਧਾਰਾ ਦੁਆਰਾ ਪ੍ਰਮਾਣਿਤ ਅਹੁਦਿਆਂ ਦੀ ਸੰਖਿਆ ਦੋ ਹਜ਼ਾਰ ਅਠਾਰਾਂ ਤੇ ਵਿੱਚ ਇੱਕੀ ਹਜ਼ਾਰ ਤਿੰਨ ਸੌ ਚੁਰਾਨਵੇਂ ਤੋਂ ਲਗਭਗ ਦੋ ਹਜ਼ਾਰ ਤੇਈ ਵਿੱਚ ਤਿਰਾਸੀ ਹਜ਼ਾਰ ਛੇ ਸੌ ਚੁਰੰਜਾ ਹੋ ਗਈ। ਪ੍ਰੋਗਰਾਮਾਂ ਦੀ ਘੱਟ ਤਨਖਾਹ ਵਾਲੀ ਧਾਰਾ ਉਹਨਾਂ ਅਹੁਦਿਆਂ ਦੇ ਲਈ ਹੈ ਜਿਨ੍ਹਾਂ ਦੀ ਤਨਖਾਹ ਖੇਤਰੀ ਜਾਂ ਸੂਬਾਈ ਔਸਤ ਘੰਟਾਵਾਰ ਤਨਖਾਹ ਤੋਂ ਘੱਟ ਤੇ ਰੁਜ਼ਗਾਰਦਾਤਾਵਾਂ ਨੂੰ ਇੱਕੋ ਅਜਿਹੀਆਂ ਨੌਕਰੀਆਂ ਅਤੇ ਸਮਾ ਸਥਾਨਾਂ ਤੇ ਕੰਮ ਕਰਨ ਵਾਲੇ ਕੈਨੇਡੀਅਨਾਂ ਅਤੇ ਸਥਾਈ ਨਿਵਾਸੀਆਂ ਨੂੰ ਦਿੱਤੇ ਜਾਣ ਵਾਲੇ ਸਮਾਨ ਉਜਾਰਤਾਂ ਦੀ ਪੇਸ਼ਕਸ਼ ਕਰਨ ਦੀ ਲੋੜ ਹੁੰਦੀ ਹੈ ਅਤੇ ਸਮਾਨ ਤਜਰਬੇ ਵਾਲੇ। ਮੈਨੂੰ ਲੱਗਦਾ ਹੈ ਕਿ ਇਹ ਤਬਦੀਲੀਆਂ ਅਰਥ ਰੱਖਦੀਆਂ ਨੇ। ਕ੍ਰਿਸ ਫੋਰਟ ਵਰਸਿਕਵ ਪ੍ਰੋਫੈਸਰ ਅਤੇ ਕਾਰਲਟਨ ਯੂਨੀਵਰਸਿਟੀ ਦੇ ਅਰਥ ਸ਼ਾਸਤਰੀ ਵਿਭਾਗ ਦੇ ਚੇਅਰ ਨੇ ਇਹ ਗੱਲ ਆਖੀ ਹੈ ਕਿ ਅਕਾਦਮਿਕ ਅਰਥ ਸ਼ਾਸਤਰੀ ਵਿੱਚ ਚਿੰਤਾ ਹੈ ਕਿ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਉਜਾਰਤ ਵਾਧੇ ਨੂੰ ਦਬਾ ਦਿੰਦਾ ਹੈ। ਵਰਜਿਸ਼ ਨੇ ਕਿਹਾ ਕਿ ਇਹ ਪ੍ਰੋਗਰਾਮ ਕਾਰੋਬਾਰਾਂ ਨੂੰ ਸਥਾਨਕ ਕਰਮਚਾਰੀਆਂ ਨੂੰ ਆਕਰਸ਼ਿਤ ਕਰਨ ਲਈ ਤਨਖਾਹ ਵਧਾਉਣ ਦੀ ਬਜਾਏ ਅਸਥਾਈ ਸਟਾਫ ਦੀ ਭਾਲ ਕਰਨ ਦਾ ਵਿਕਲਪ ਦਿੰਦਾ ਹੈ। ਜਦੋਂ ਕਿ ਵਰਸਿਕਵ ਨੇ ਇਹ ਵੀ ਆਖਿਆ ਕਿ ਇਹਨਾਂ ਨਵਾਂ ਪਾਬੰਦੀਆਂ ਦੇ ਨਾਲ ਉਹ ਸਹਿਮਤ ਨੇ ਤੇ ਉਹ ਸੋਚਦਾ ਹੈ ਕਿ ਆਟਵਾ ਹੋਰ ਅੱਗੇ ਜਾ ਸਕਦਾ ਹੈ। ਮੈਂ ਅਸਲ ਵਿੱਚ ਇਹ ਸੋਚਦਾ ਹਾਂ ਕਿ ਸਾਨੂੰ ਸੰਭਵ ਤੌਰ ਤੇ ਜਿੰਨੀ ਜਲਦੀ ਹੋ ਸਕੇ ਇਸ ਪ੍ਰੋਗਰਾਮ ਨੂੰ ਖਤਮ ਕਰ ਦੇਣਾ ਚਾਹੀਦਾ ਹੈ, ਇਸ ਦੀ ਬਜਾਏ ਕਿ ਉਹਨਾਂ ਉਸ ਨੇ ਕਿਹਾ ਕਿ ਸਰਕਾਰ ਨੂੰ ਉੱਚ ਹੁਨਰਮੰਦ ਸਥਾਈ ਇਮੀਗ੍ਰੇਸ਼ਨ ਤਰਜੀਹ ਦੇਣੀ ਚਾਹੀਦੀ ਹੈ ਅਤੇ ਕਾਰੋਬਾਰਾਂ ਨੂੰ ਨਾਗਰਿਕਾਂ ਅਤੇ ਪ੍ਰਵਾਸੀਆਂ ਦੇ ਇੱਕ ਪੂਲ ਵਿੱਚੋਂ ਸਟਾਫ ਲੱਭ ਦੇਣਾ ਚਾਹੀਦਾ ਹੈ। ਤੇ ਕੁਝ ਕਾਰੋਬਾਰੀ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਵੱਲ ਮੁੜਨ ਤੋਂ ਪਹਿਲਾਂ ਸਥਾਨਕ ਕਰਮਚਾਰੀਆਂ ਨੂੰ ਲੱਭਣ ਦੀ ਕੋਸ਼ਿਸ਼ ਅਤੇ ਅਸਫਲ ਰਹੇ ਅਤੇ ਇਹ ਕਿ ਨਵੀਆਂ ਪਾਬੰਦੀਆਂ ਉਹਨਾਂ ਦੇ ਕਾਰੋਬਾਰ ਤੋਂ ਬਾਹਰ ਕਰ ਸਕਦੀਆਂ ਨੇ।
ਮਾਈਕਲ ਐਟਕਿਨ, ਜੋ ਮਿਸੀਸਾਗਾ ਓਨਟਾਰੀਓ ਵਿੱਚ ਐਲ ਮਾਰਚੀ ਟੈਕਸੋ ਅਤੇ ਚੂਰੋਸ ਰੈਸਟੋਰੈਂਟ ਦੇ ਮਾਲਕ ਨੇ, ਕਹਿੰਦੇ ਨੇ ਕਿ ਉਹ ਖਾਸ ਕੁਕਿੰਗ ਹੁਨਰ ਵਾਲੇ ਕਾਮਿਆਂ ਨੂੰ ਲੱਭਣ ਲਈ ਪ੍ਰੋਗਰਾਮ ਤੇ ਨਿਰਭਰ ਕਰਦਾ ਜੋ ਕੈਨੇਡਾ ਵਿੱਚ ਘੱਟ ਸਪਲਾਈ ਦੇ ਅੰਦਰ ਨੇ। ਮੇਰਾ ਪ੍ਰਤੀ ਪ੍ਰਤੀਕਿਰਿਆ ਏਲ ਮਾਰੀਆਚੀ ਦਾ ਕੀ ਬਣੇਗਾ? ਉਹ ਇਸ ਬਾਰੇ ਥੋੜ੍ਹਾ ਜਿਹਾ ਡਰਦਾ ਤੇ ਇੱਕ ਇੱਕ ਦਾ ਕਹਿਣਾ ਹੈ ਕਿ ਜੋ ਪ੍ਰੋਗਰਾਮ ਦੁਆਰਾ ਮੈਕਸੀਕੋ ਤੋਂ ਚੌਦਾਂ ਕੁੱਕ ਅਤੇ ਬਾਰਟੈਂਡਰ ਅਤੇ ਇੱਕ ਭੋਜਨ ਦਾ ਸੁਪਰਵਾਈਜ਼ਰ ਨੂੰ ਨਿਯੁਕਤ ਕੀਤਾ। ਸਾਡੇ ਕੋਲ ਰਸੋਈਏ ਤੋਂ ਬਿਨਾਂ ਮੈਨੂੰ ਲੱਗਦਾ ਸਾਡੇ ਦਰਵਾਜ਼ੇ ਕੰਮ ਕਰਦੇ ਬੰਦ ਹੋ ਜਾਣਗੇ। ਤੇ ਉੱਥੇ ਦੱਸ ਦਈਏ ਕਿ ਰੈਸਟੋਰੈਂਟ ਦਾ ਹਾਲ ਹੈ ਕਿ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੇ ਇੱਕ ਪ੍ਰਮੁੱਖ ਮਾਲਕ ਜੋ ਉਹ ਬਣ ਚੁੱਕੇ ਨੇ। ਫਰਮਾਂ ਤੇ ਨਰਸੀਆਂ ਤੇ ਖੇਤੀਬਾੜੀ ਦੀਆਂ ਨੌਕਰੀਆਂ ਤੋਂ ਬਾਹਰ ਸੰਘੀ ਅੰਕੜਿਆਂ ਦੇ ਅਨੁਸਾਰ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੁਆਰਾ ਪਿਛਲੇ ਸਾਲ ਪ੍ਰਵਾਨਿਤ ਚੋਟੀ ਦੀਆਂ ਤਿੰਨ ਸਭ ਤੋਂ ਪ੍ਰਮੁੱਖ ਅਹੁਦਿਆਂ ਵਿੱਚੋਂ ਕੁੱਕ, ਫੂਡ ਸਰਵਿਸ ਸੁਪਰਵਾਈਜ਼ਰ ਅਤੇ ਫੂਡ ਕਾਊਂਟਰ ਅਟੈਂਡੈਂਟ ਸਨ। ਐਡਵੋਕੇਸੀ ਸੰਸਥਾ ਰੈਸਟੋਰੈਂਟ ਕੈਨੇਡਾ ਦਾ ਕਹਿਣਾ ਹੈ ਕਿ ਉਹ ਖਾਸ ਤੌਰ ਤੇ ਪ੍ਰੋਗਰਾਮ ਤੋਂ ਦੂਰ ਜਾਣ ਨਾਲ ਸਹਿਮਤ ਹੁੰਦਾ, ਹਾਲਾਂਕਿ ਅਜਿਹੀ ਤਬਦੀਲੀਆਂ ਕਰਨ ਲਈ ਹੋਰ ਸ਼ਕਤੀ ਸਹਾਇਤਾ ਹੁੰਦੀ ਹੈ। ਇਸ ਦੇ ਫੈਡਰਲ ਅਤੇ ਕਿਊਬਕ ਦੇ ਉਪ ਪ੍ਰਧਾਨ ਮੈਕਸਮਿਲੀਅਨ ਰਾਏ ਨੇ ਕਿਹਾ ਹੈ ਕਿ ਸਮੂਹ ਨੇ ਇੱਕ ਮੇਲ ਖਾਂਦਾ ਪ੍ਰੋਗਰਾਮ ਪ੍ਰਸਤਾਵਿਤ ਜੋ ਨਵੇਂ ਆਉਣ ਵਾਲੇ ਅਤੇ ਸ਼ਰਨ ਦੇ ਦਾਅਵਿਆਂ ਦੇ ਓਪਨ ਰੈਸਟੋਰੈਂਟ ਅਹੁਦਿਆਂ ਨਾਲ ਜੋੜੇਗਾ ਅਤੇ ਉਹਨਾਂ ਨੂੰ ਗਤੀ ਪ੍ਰਾਪਤ ਕਰਨ ਵਿੱਚ ਮਦਦ ਕਰਨ ਦੇ ਅੰਦਰ ਸਿਖਲਾਈ ਪ੍ਰਦਾਨ ਕਰੇਗਾ। ਸਾਨੂੰ ਅਜੇ ਵੀ ਦੇਸ਼ ਭਰ ਵਿੱਚ ਅਜਿਹੇ ਵੱਖ-ਵੱਖ ਭਾਈਚਾਰੇ ਵਿੱਚ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਾਨੂੰ ਇਹਨਾਂ ਲੋਕਾਂ ਨੂੰ ਕਰਮਚਾਰੀਆਂ ਸਾਡੇ ਵਿੱਚ ਸ਼ਾਮਲ ਹੋਣ ਅਤੇ ਸਰਕਾਰ ਦੀ ਮਦਦ ਕਰਨ ਦੀ ਲੋੜ। ਉਸਨੇ ਕਿਹਾ ਕਿ ਉਦਯੋਗਾਂ ਵਿੱਚ ਲਗਭਗ ਤਿਹੱਤਰ ਹਜ਼ਾਰ ਅਸਾਮੀਆਂ ਨੇ। ਤੇ ਇੱਕ ਬਿਆਨ ਵਿੱਚ ਰੁਜ਼ਗਾਰ ਮੰਤਰੀ ਰੈਡੀ ਦੇ ਬੁਲਾਰੇ ਨੇ ਕਿਹਾ ਕਿ ਸੰਘੀ ਸਰਕਾਰ ਹੁਨਰ ਸਿਖਲਾਈ ਤੇ ਹਰ ਸਾਲ ਤਿੰਨ ਬਿਲੀਅਨ ਤੋਂ ਵੱਧ ਦਾ ਖਰਚਾ ਕਰ ਰਹੀ ਹੈ। ਇਹ ਰੈਸਟੋਰੈਂਟ ਕੈਨੇਡਾ ਨਾਲ ਨਿਯਮਤ ਸੰਪਰਕ ਦੇ ਵਿੱਚ ਨੇ। ਇਸ ਔਸਤ ਪਰਿਵਰਤਨ ਵਿੱਚ ਮਜ਼ਦੂਰ ਪ੍ਰਵਾਸੀ ਗੱਠਜੋੜ ਪਾਬੰਦੀਆਂ ਦੀ ਆਲੋਚਨਾ ਕੀਤੀ। ਇੱਕ ਬਿਆਨ ਵਿੱਚ ਕਿਹਾ ਗਿਆ ਕਿ ਉਹ ਪ੍ਰਵਾਸੀ ਮਜ਼ਦੂਰਾਂ ਲਈ ਇੱਕ ਹੋਰ ਵਾਧੂ ਅਧਿਕਾਰ ਲੈ ਕੇ ਨਹੀਂ ਆਏ ਹਨ। ਪ੍ਰਵਾਸੀਆਂ ਦੀ ਸੰਖਿਆ ਨੂੰ ਘਟਾਉਣ ਨਾਲ ਉਹਨਾਂ ਦਾ ਸ਼ੋਸ਼ਣ ਨਹੀਂ ਰੁਕੇਗਾ। ਉਹਨਾਂ ਨੂੰ ਬਰਾਬਰ ਦਾ ਅਧਿਕਾਰ ਅਤੇ ਉਹਨਾਂ ਦੇ ਅਧਿਕਾਰਾਂ ਦੀ ਵਰਤੋਂ ਕਰਨ ਦੀ ਸ਼ਕਤੀ ਮਿਲੇਗੀ ਅਤੇ ਇਹ ਸਭ ਲਈ ਸਥਾਈ ਨਿਵਾਸੀਆਂ ਦੇ ਦਰਜੇ ਦੁਆਰਾ ਸੰਭਾਵਿਤ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਡਾਟ ਕਾਮ ਦੇ ਨਾਲ।